ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਪਰਿਵਾਰ ਠੀਕ ਨੇ ਬਾਈ ਸਾਰੇ? ਸਿਹਤਾਂ ਕਾਇਮ ਨੇਗੀਆਂ? ਆਹ ਦੇਖੋ ਬਾਈ, ਸੱਚ ਦਾ ਖਾਮਿਆਜਾ ਅੱਜ ਸਾਨੂੰ ਭੁਗਤਣਾ ਪੈ ਗਿਆ। ਅਸੀਂ ਕਿਸੇ ਪਨੀਰ ਤੇ ਟੌਪਿਕ ਤੇ ਵੀਡੀਓ ਪਾਈ ਸੀਗੀ, ਪਰ ਉਹ ਕਿਸੇ ਮੰਨ ਲਓ ਡੁਪਲੀਕੇਟ ਵਾਲੇ ਨੂੰ ਲੱਗੀ ਵੀ ਸਾਡੇ ਤੇ ਪਾਈ ਆ, ਉਹਨੇ ਆਪਣੇ ਤੇ ਰਪਟ ਦੇਤੀ ਤੇ ਸਾਨੂੰ ਆਹ ਟਾਈਮ ਹੋ ਗਿਆ। ਪਾਣੀ ਵੀ ਹੁਣ ਆ ਕੇ ਪਿਆ ਬਾਈ ਸਾਢੇ ਚਾਰ ਵਜੇ।
ਪਿਆ ਕਿੱਥੋਂ ਆਈ ਮੈਂ?
ਪਿਆ ਨਹੀਂ ਹਲੇ, ਹਲੇ ਕੱਲਾ ਕੱਖ ਆਖੀ ਪਾ ਕੇ ਆਇਆ ਬਾਈ। ਹੁਣ ਆ ਕੱਖ ਵੱਢਣ ਲੱਗਿਆ ਆ ਕੇ, ਦੇਖੋ ਖੇਤ ਆ ਗਿਆ। ਕੱਖ ਵੱਢ ਕੇ ਹੁਣ ਲੈ ਕੇ ਜਾਵਾਂ, ਘੱਟੋ ਘੱਟ ਨੌ ਦਸ ਵੱਜਣਗੇ ਬਾਈ। ਸਿਰਫ ਆਪਾਂ ਕਿਸੇ ਦਾ ਨਾਂ ਵੀ ਨਹੀਂ ਲੈਤਾ, ਕੁਛ ਨਹੀਂ ਕਰਿਆ, ਸਿਰਫ ਵੀਡੀਓ ਪਾਈ ਹੈ। ਜਿਵੇਂ ਆਮ ਰੂਟੀਨ ਦੀ ਸੋਸ਼ਲ ਮੀਡੀਆ 'ਤੇ ਗੱਲਾਂ ਬਾਤਾਂ ਚੱਲਦੇ ਨੇ, ਉਹੀਓ ਗੱਲਾਂ ਬਾਤਾਂ ਸੀਗੀਆਂ। ਪਰ ਉਹਨਾਂ ਨੇ ਸਾਨੂੰ ਇੰਨਾ ਜਲੀਲ ਕਰਿਆ ਥਾਣੇ ਦੇ ਵਿੱਚ ਅੱਜ ਵੀ ਰਹੇ ਰੱਬ ਦਾ ਨਾਂ, ਕਿਉਂਕਿ ਕੋਈ ਗੱਲਬਾਤ ਵੀ ਨਹੀਂ ਹੈਗੀ ਨਹੀਂ ਸੀਗੀ ਔਰ ਥਾਣੇ ਦੇ ਵਿੱਚ ਵੀ ਕੋਈ ਸਬੂਤ ਨਹੀਂ ਹੋਇਆ ਵੀ ਹਾਂ ਕੋਈ ਵੀਡੀਓ ਦੇ ਵਿੱਚ ਗੱਲਬਾਤ ਹੋਵੇ, ਦਮ ਵਾਲੀ ਗੱਲ ਹੋਵੇ, ਠੀਕ ਹੈ ਕਿ ਨਹੀਂ? ਪਰ ਉਹ ਜਿਵੇਂ ਕਹਿੰਦੇ ਚੋਰ ਦੇ ਪੈਰ ਨਹੀਂ ਹੁੰਦੇ, ਚੋਰ ਤਿੜਕ ਜਾਂਦਾ ਗਾ। ਇਹ ਚੀਜ਼ਾਂ ਹੁੰਦੀਆਂ ਨੇ ਬਈ, ਠੀਕ ਹੈ ਕਿ ਨਹੀਂ? ਪਰ ਆਪਾਂ ਨੂੰ ਅੱਜ ਅਹਿਸਾਸ ਹੋ ਗਿਆ ਵੀ ਮਤਲਬ ਜੇ ਇਕੱਲਾ ਬੰਦਾ ਕੋਈ ਮੰਨ ਲਾ ਚੀਜ਼ 'ਤੇ ਬੋਲਦਾ ਗਾ, ਉਹ ਨਹੀਂ ਬੋਲ ਸਕਦਾ ਬਈ, ਸੱਚ 'ਤੇ ਨਹੀਂ ਬੋਲ ਸਕਦਾ। ਵੈਸੇ ਤਾਂ ਆਪਣੇ ਨਾਲ ਬਹੁਤ ਵੀਰ ਜੁੜੇ ਨੇਗੇ ਅੰਮ੍ਰਿਤਸਰ ਸਾਈਡ ਤੋਂ, ਠੀਕ ਹੈ ਕਿ ਨਹੀਂ? ਕਾਫੀ ਵੀਰ ਨੇਗੇ। ਇੱਕ ਦਲਸ਼ੇਰ ਸਰਪੰਚ ਆਪਣਾ ਜੋ ਨੀਲੀ ਰਾਵੀ 'ਤੇ ਬਾਈ ਕੰਮ ਕਰਦਾ, ਉਹ ਵੀ ਆਪਣੇ ਨਾਲ ਜੁਆਇੰਟ ਨੇ ਬਾਈ ਇਸ ਟਾਈਮ। ਅਤੇ ਇੱਕ ਬਾਈ ਬਠਿੰਡੇ ਤੋਂ ਨੇਗੇ, ਉਹ ਵੀ ਅਫਸਰ ਨੇਗੇ ਬਾਈ ਪੰਜਾਬ ਪੁਲਿਸ ਦੇ। ਉਹਨਾਂ ਨੇ ਵੀ ਸਾਨੂੰ ਹੁੰਗਾਰਾ ਦਿੱਤਾ ਵੀ ਕੋਈ ਚੱਕਰ ਹੀ ਨਾ ਮੰਨੋ, ਵੀ ਸੱਚ ਦੀ ਹਮੇਸ਼ਾ ਜਿੱਤ ਹੁੰਦੀ, ਤੁਹਾਡੇ ਨਾਲ ਖੜ੍ਹੇ ਹਾਂ। ਜੇ ਕੋਈ ਸਾਡੇ ਲਈ ਕਹਿੰਦੇ ਸੇਵਾ ਹੈ ਤਾਂ ਦੱਸਿਓ। ਮੈਂ ਕਿਹਾ ਬਾਈ ਕੋਈ ਚੱਕਰ ਨਹੀਂ ਯਾਰ, ਅੱਜ ਤਾਂ ਪਰ ਅਸੀਂ ਜਾ ਆਏ।
ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ
ਇਹ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮਤਲਬ ਉਹਨਾਂ ਲੋਕਾਂ ਤੱਕ ਪਹੁੰਚੇ ਵੀ ਜੀ ਸੱਚ ਨੂੰ ਦਬਾਉਣਾ ਚਾਹੁੰਦੇ ਨੇ। ਵੀ ਮੰਨ ਲਓ ਕੀ ਆਪਾਂ ਗਲਤ ਕਰਿਆ ਜਾਂ ਵੀ ਜਵਾਕਾਂ ਦੇ ਮੂੰਹ 'ਚ ਪੈਣ ਵਾਲੀ ਚੀਜ਼ ਆ ਪਨੀਰ, ਕਿੱਡੀ ਕੁ ਵੱਡੀ ਗੱਲ ਹੁੰਦੀ ਆ ਕੋਈ ਡੁਪਲੀਕੇਟ ਬਣਾ ਕੇ, ਕੈਮੀਕਲ ਵਾਲਾ ਬਣਾ ਕੇ। ਹੈਗਾ ਸਬੂਤ? ਹਾਂ ਵੀ ਜੇ ਅਸੀਂ ਦੇਖਿਆ ਦੇਖੋ ਤਾਂ ਆਪਾਂ ਕਿਹਾ। ਆਪਾਂ ਨੌ ਮਹੀਨੇ ਲੈਤਾ। ਆਪਾਂ ਸੋਸ਼ਲ ਮੀਡੀਆ 'ਤੇ ਆਮ ਹੀ ਰੂਟੀਨ ਦੀਆਂ ਗੱਲਾਂ ਚੱਲਦੀਆਂ ਵੀ ਸੋਸ਼ਲ ਮੀਡੀਆ ਪਨੀਰ ਫਲਾਣੀ ਜਗ੍ਹਾ 'ਤੇ ਘਿਓ ਫੜਿਆ ਗਿਆ, ਦੁੱਧ ਫੜਿਆ ਗਿਆ, ਪਨੀਰ ਫੜਿਆ ਗਿਆ, ਠੀਕ ਆ, ਉਹ ਚੀਜ਼ਾਂ ਹੁੰਦੀਆਂ ਨੇ। ਪਰ ਆਪਾਂ ਇਹ ਚੀਜ਼ 'ਤੇ ਬੋਲੇ ਨਹੀਂ ਸੀ ਵੀ ਹਾਂ ਕਿਸੇ ਨੇ ਖਾਣਾ ਹੁੰਦਾ, ਦੁੱਧ ਦੇ ਕਿੰਨੇ ਫਾਇਦੇ ਨੇਗੇ। ਉਹ ਕਿਸੇ ਨੂੰ ਆਪਾਂ ਮੁਨਾਫੇ ਹੀ ਗਿਣਾਉਣੇ ਆ ਵੀ ਦੁੱਧ 'ਚੋਂ ਮੁਨਾਫਾ ਕੀ ਹੁੰਦਾ ਗਾ। ਤਾਂ ਅੱਜ ਤੱਕ ਆਪਾਂ ਨੇ ਇਹ ਨਹੀਂ ਕਿਹਾ ਵੀ ਦੁੱਧ ਡੁਪਲੀਕੇਟ ਆ ਜਾਂ ਦੁੱਧ ਕਿਵੇਂ ਆ ਕੁਛ ਆ, ਉਹ ਚੀਜ਼ਾਂ 'ਤੇ ਕਦੇ ਆਪਾਂ ਬੋਲੇ ਨਹੀਂ ਕਿ ਆਪਾਂ ਦੁੱਧ ਦੀ ਵਡਿਆਈ ਕਰਨੀ ਆ ਬਾਈ। ਜੇ ਆਪਾਂ ਦੁੱਧ ਦੀ ਵਡਿਆਈ ਕਰਾਂਗੇ ਤਾਂ ਹੀ ਲੋਕ ਦੁੱਧ ਪੀਣਗੇ। ਮੰਨ ਲਓ ਆਪਾਂ ਦੁੱਧ ਨੂੰ ਡੁਪਲੀਕੇਟ ਡੁਪਲੀਕੇਟ ਕਹਿਣ ਲੱਗ ਗਏ ਤਾਂ ਲੋਕੀ ਦੁੱਧ ਛੱਡ ਜਾਣਗੇ ਵੀ ਬਈ ਗੱਲ ਪੱਕੀ ਵੀ ਕਿਹਦੇ ਮਤਲਬ ਕਿ ਕਿਹਦੇ 'ਤੇ ਯਕੀਨ ਕਰੀਏ, ਕਿਹਦੇ ਨਾ ਕਰੀਏ ਯਕੀਨ। ਇਹ ਚੀਜ਼ਾਂ ਹੁੰਦੀਆਂ ਨੇ ਬਾਈ, ਕਿਸੇ ਨੇ ਯਕੀਨ ਨਹੀਂ ਕਰਨਾ। ਜੇ ਆਪਾਂ ਹੀ ਮੰਨ ਲਓ ਵੀ ਆਪਦਾ ਝੱਗਾ ਚੱਕਾਂਗੇ, ਢਿੱਡ ਆਪਦੇ ਨੰਗਾ ਹੋਊਗਾ। ਉਹੀ ਗੱਲ ਦੁੱਧ ਦੀ ਆ ਬਾਈ, ਜੇ ਆਪਾਂ ਨਿੰਦਾਂਗੇ ਜਿਹੜੇ ਆਪਾਂ ਦੁੱਧ ਦੇ ਕੰਮ ਕਰਨ ਵਾਲੇ ਬੰਦੇ ਆਂਗੇ, ਉਹੀ ਮੰਨ ਲਓ ਵੀ ਨਿੰਦੇ ਜਾਣਗੇ, ਉਹਨਾਂ ਨੂੰ ਹੀ ਘਾਟਾ ਪਊ, ਕਿਉਂ ਕਿਸੇ ਨੇ ਦੁੱਧ ਓਰੀਜਨਲ ਦੁੱਧ ਪੀਣਾ ਹੀ ਨਹੀਂ ਕਿਸੇ ਨੇ ਬਾਈ। ਇਸ ਕਰਕੇ ਆਪਾਂ ਇਹ ਚੀਜ਼ ਦੀ ਵਡਿਆਈ ਕਰ ਦਿਆਂਗੇ ਵੀ ਦੁੱਧ ਇੱਕ ਅੰਮ੍ਰਿਤ ਆ, ਇਹਨੂੰ ਅੰਮ੍ਰਿਤ ਤਰ੍ਹਾਂ ਵਰਤੋ, ਨਾ ਕਿ ਜ਼ਹਿਰ ਬਣਾ ਕੇ। ਇਹ ਤਾਂ ਚਿੱਟੇ ਤੋਂ ਵੀ ਭੈੜਾ, ਮੰਨ ਲਓ ਬੰਦਾ ਚਿੱਟੇ ਨਾਲ ਤਾਂ ਚਲੋ ਦੋ ਚਾਰ ਮਹੀਨਿਆਂ 'ਚ ਮਰ ਜਾਂਦਾ।
ਇਹਦੇ ਨਾਲ ਮਰਨ ਦਾ ਸਦੀਆਂ ਲੱਗ ਜਾਂਦੀਆਂ ਨੇ, ਬੰਦਾ ਰਿੰਜ ਰਿੰਜ ਮਰਦਾ, ਦਵਾਈਆਂ ਮੈਡੀਸਨ ਖਾਈ ਜਾਂਦਾ, ਬੁਰੇ ਹਾਲ ਬਾਂਕੇ ਦਿਹਾੜੇ ਕੀ ਕੁਛ ਪੈਂਦਾ ਉਹ ਤਾਂ ਪਰਮਾਤਮਾ ਹੀ ਜਾਣਦਾ ਕੀ ਗੱਲਬਾਤ ਹੁੰਦੀ ਹੈ ਇਹਦੀ। ਪਰ ਆਪਾਂ ਬਈ ਅੱਜ ਸੱਚ ਦੇ ਪਿੱਛੇ ਲੱਗ ਕੇ ਅਸੀਂ ਅੱਜ ਥਾਣਾ ਵੀ ਦੇਖ ਲਿਆ ਵੀ ਹਕੀਕਤ ਯਾਰ ਥਾਣੇ ਦੀ ਕੀ ਹੁੰਦੀ ਹੈਗੀ। ਅੱਜ ਮੰਨ ਲਓ ਸਾਨੂੰ ਉਹ ਚੀਜ਼ ਵੀ ਦੇਖਣੀ ਪੈ ਗਈ ਪਹਿਲੀ ਵਾਰ ਜ਼ਿੰਦਗੀ 'ਚ, ਕਿਉਂਕਿ ਆਪਾਂ ਬਈ ਹਰਿਆਣੇ ਦੇ ਵਿੱਚ ਵੀ ਜੁੜੇ ਹਾਂ, ਹਰਿਆਣੇ ਦੀਆਂ ਸੁਸਾਇਟੀਆਂ ਵੀ ਚੰਗੀਆਂ ਆਪਣੇ ਨਾਲ ਨੇਗੀਆਂ, ਵਧੀਆ ਸੁਸਾਇਟੀ ਨੇ। ਇਸ ਕਰਕੇ ਵੀਰ ਬਣ ਕੇ ਵੱਧ ਤੋਂ ਵੱਧ ਸਾਥ ਦਿਓ ਵੀਡੀਓ ਦਾ, ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਓ ਬਾਈ ਵੀ ਆਪਾਂ ਸਹੀ ਖੜ੍ਹੇ ਸੀ ਕਿ ਗਲਤ ਖੜ੍ਹੇ ਸੀਗੇ, ਇਹ ਤੁਸੀਂ ਸਾਈਡ ਡਿਸਾਈਡ ਕਰਕੇ ਦੱਸਣਾ ਗਾ ਆਪਾਂ ਨੂੰ ਵੀ ਕੀ ਗੱਲਬਾਤ ਆ।
ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਹੈਗੀ ਵੀਰੇ।
ਵੀ ਤੁਹਾਡੀ ਸਪੋਰਟ ਦੀ ਲੋੜ ਆ, ਮੰਨ ਲਓ ਜੇ ਤੁਸੀਂ ਸਪੋਰਟ ਕਰੋਗੇ ਬਾਈ ਤਾਂ ਹੀ ਆਪਾਂ ਅੱਗੇ ਸੱਚ 'ਤੇ ਬੋਲਾਂਗੇ।
ਬਾਕੀ ਜਿਹੜੀ ਕੋਈ ਵੀ ਭੈਣ ਆਪਦੇ ਕਿੱਤੇ ਦੇ ਨਾਲ ਆਪਦੇ ਪਰਿਵਾਰ ਦੇ ਮਿਲ ਕੇ ਅੱਗੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ, ਉਹਦੇ ਨਾਲ ਦੇਖੋ ਕੀ ਹਾਲਾਤ ਬਣਦੇ ਨੇ ਥਾਣਿਆਂ 'ਚ, ਬੇਇੱਜ਼ਤੀਆਂ ਕਰਾਉਣੀਆਂ ਬਹੁਤ ਔਖੀਆਂ ਨੇ।
ਦੇਖੋ ਅਸੀਂ ਪਰਿਵਾਰ ਮਿਹਨਤੀ ਪਰਿਵਾਰ ਆ, ਕੰਮ ਵਾਲਾ ਪਰਿਵਾਰ ਆ, ਕਿਉਂਕਿ ਅਸੀਂ ਸਾਨੂੰ ਮੈਸਾਂ ਤੋਂ ਬਿਨਾਂ ਫੁਰਸਤ ਹੀ ਨਹੀਂ ਹੈਗੀ, ਹੋਰ ਨਾ ਹੀ ਕਿਸੇ ਦਾ ਆਪਾਂ ਬਸ ਸੋਸ਼ਲ ਮੀਡੀਆ ਚਲਾਉਂਦੇ ਹਾਂ ਵਾ, ਠੀਕ ਆ। ਇਹ ਵੀ ਲੋਕਾਂ ਨੂੰ ਵੀ ਐਂ ਕਿਸੇ ਨੂੰ ਵੀਰ ਭਾਈ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਆਪਣੇ ਸੀਮਨ ਦੀ ਡੁਪਲੀਕੇਸੀ ਨਿਰੀ ਆ ਦੇਖੋ, ਠੀਕ ਆ ਕਿ ਨਹੀਂ। ਔਰ ਮੱਝਾਂ ਦੇ ਵਿੱਚ ਕਿੰਨੀਆਂ ਠੱਗੀਆਂ ਠੋਰੀਆਂ ਹੁੰਦੀਆਂ ਨੇ।
ਆਪਾਂ ਇਹ ਨਹੀਂ ਕਿਹਾ ਸੀ ਵੀ ਆਪਣੇ ਪੇਜ ਨੂੰ ਫੋਲੋ ਕਰੋ ਵੀਰੇ, ਇਹ ਤੋਂ ਬਾਅਦ ਫੋਲੋ ਕਰੋ ਤੇ ਸਪੋਰਟ ਕਰੋ ਕੋਈ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਜਾਣਕਾਰੀ ਦੇ ਸਕੀਏ।
ਹਾਂ ਬਾਈ,
ਚਲੋ ਇਹਦੇ ਬਾਰੇ ਨਹੀਂ ਅਗਲੇ ਨੂੰ ਦੁੱਖ ਲੱਗਿਆ, ਨਹੀਂ ਆਪਾਂ ਬੋਲਾਂਗੇ,
ਚਲੋ ਆਪਾਂ ਇਸ ਚੀਜ਼ ਬਾਰੇ ਬਈ ਅੱਗੇ ਤੋਂ ਨਹੀਂ ਬੋਲਾਂਗੇ, ਕਿਉਂਕਿ ਹੋਰ ਬਾਈ ਸੋਸ਼ਲ ਮੀਡੀਆ 'ਤੇ ਬਹੁਤ ਬੰਦੇ ਨੇ,
ਹਾਂ ਨਹੀਂ ਬੋਲਾਂਗੇ, ਭਾਵੇਂ ਆਪਣੇ ਸਾਹਮਣੇ ਕੋਈ ਡੁਪਲੀਕੇਟ ਬਣਾ ਬਣਾ ਵੇਚੀ ਜਾਵੇ, ਆਪਾਂ ਨਾ ਬੋਲਾਂਗੇ।
ਆਪਾਂ ਇਹ ਚੀਜ਼ 'ਤੇ ਨਹੀਂ ਬੋਲਦੇ, ਕਿਉਂਕਿ ਮਤਲਬ ਜੇ ਸੋਸ਼ਲ ਮੀਡੀਆ ਹੋਰ ਬੰਦੇ ਨੇ ਉਹ ਬੋਲਣਗੇ, ਉਹ ਪਤਾ ਨਹੀਂ ਕਿਵੇਂ ਬੋਲਦੇ ਕਿਵੇਂ ਨਹੀਂ ਯਾਰ, ਪਰ ਸਾਨੂੰ ਤਾਂ ਖਾਮਿਆਜਾ ਅੱਜ ਭੁਗਤਣਾ ਪੈ ਗਿਆ। ਇਸ ਲਈ ਵੀ ਸਾਰਿਆਂ ਨੂੰ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਬਾਈ, ਔਰ ਚੈਨਲ ਨੂੰ ਫੋਲੋ ਵੀ ਕਰਿਓ, ਕਿਉਂਕਿ ਪਤਾ ਲੱਗਦਾ ਰਹਿੰਦਾ ਬਾਈ ਕੋਈ ਮਤਲਬ ਸੱਚ ਬੋਲਦਾ ਸੀਗਾ ਉਹਨਾਂ ਨਾਲ ਆਹ ਵਾਕਿਆ ਵਾਪਰਿਆ। ਠੀਕ ਹੈ ਬਾਈ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।